ਮਾਨਯੋਗ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਜੀ ਅਤੇ ਮਾਨਯੋਗ ਸਿੱਖਿਆ ਮੰਤਰੀ ਸ਼੍ਰੀ ਹਰਜੋਤ ਬੈਂਸ ਜੀ, ਪਹਿਲਾਂ ਤਾਂ ਮੈਂ ਤੁਹਾਨੂੰ ਵਧਾਈ ਦਿੰਦੀ ਹਾਂ ਅਤੇ ਧੰਨਵਾਦ ਵੀ ਕਰਦੀ ਹਾਂ ਕਿ ਤੁਹਾਡੀ ਸਿੱਖਿਆ ਕ੍ਰਾਂਤੀ ਨੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਕੇ ਰੱਖ ਦਿੱਤੀ ਹੈ। ਨਾਲ ਹੀ ਮੈਂ ਸਰ ਇੱਕ ਛੋਟੀ ਜਿਹੀ ਗੱਲ ਵੀ ਨੋਟ ਕਰਵਾਉਣਾ ਚਾਹੁੰਦੀ ਹਾਂ ਕਿ ਸਰਕਾਰੀ ਸਕੂਲਾਂ ਦੇ ਵਿੱਚ ਬਦਲਾਅ ਉਸ ਸਮੇਂ, ਛੋਟਾ ਜਿਹਾ ਬਦਲਾਅ ਉਸ ਸਮੇਂ ਵੀ ਆ ਗਿਆ ਸੀ ਜਦੋਂ ਦੋ ਹਜ਼ਾਰ ਪੰਜ ਛੇ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚ ਕੰਪਿਊਟਰ ਅਧਿਆਪਕ ਆਏ ਸਨ। ਤੇ ਪਰ ਸਰ, ਤੁਹਾਡੀ ਸਿੱਖਿਆ ਕ੍ਰਾਂਤੀ, ਤੁਹਾਡਾ ਸਰਕਾਰੀ ਸਕੂਲਾਂ ਦੇ ਵਿੱਚ ਪ੍ਰੋਜੈਕਟਰ ਲਗਾਉਣਾ, ਤੁਹਾਡਾ ਸਰਕਾਰੀ ਸਕੂਲਾਂ ਦੇ ਵਿੱਚ ਡੇਢ ਡੇਢ ਲੱਖ ਦੇ ਪੈਨਲ ਲਗਾਉਣਾ, ਤੁਹਾਡਾ ਸਰਕਾਰੀ ਸਕੂਲਾਂ ਦੇ ਵਿੱਚ ਰੋਬੋਟਿਕਸ ਲੈਬ ਬਣਾਉਣਾ, ਇਸ ਨੇ ਤਾਂ ਪ੍ਰਾਈਵੇਟ ਸਕੂਲਾਂ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਸ ਦੀ ਇੱਕ ਉਦਾਹਰਨ ਹੈ, ਸਾਡੇ ਸਕੂਲ ਦੇ ਵਿੱਚ ਇਸ ਵਾਰ ਪ੍ਰਾਈਵੇਟ ਸਕੂਲਾਂ ਤੋਂ ਨੀਅਰ ਅਬਾਊਟ ਪੈਂਹਠ ਸਟੂਡੈਂਟ ਨੇ ਦਾਖਲਾ ਲਿਆ ਹੈ। ਇਹ ਇੱਕ ਬਹੁਤ ਵੱਡਾ ਬਦਲਾਅ ਹੈ। ਤੇ ਸਰ, ਮੈਂ ਤੁਹਾਡੇ ਤੋਂ ਇਸ ਲਈ ਕੋਈ ਡਿਮਾਂਡ ਨਹੀਂ ਕਰਦੀ ਮੈਂ, ਕਿਉਂਕਿ ਡਿਮਾਂਡ ਕਰਨਾ it is not my attitude. ਤੇ ਮੈਂ ਸਿਰਫ ਇੰਨਾ ਕਹਿਣਾ ਚਾਹਾਂਗੀ ਸਰ ਕਿ ਜੇਕਰ ਤੁਸੀਂ ਕੰਪਿਊਟਰ ਅਧਿਆਪਕਾਂ ਨੂੰ ਜੋ ਉਹਨਾਂ ਨੂੰ ਦੋ ਹਜ਼ਾਰ ਗਿਆਰਾਂ ਦੇ ਵਿੱਚ ਮਿਲਿਆ ਸੀ ਉਸ ਨੂੰ ਲਾਗੂ ਕਰ ਦਿੰਦੇ ਹੋ, ਕਿਉਂਕਿ ਉਸ ਸਮੇਂ ਦੀਆਂ ਸਰਕਾਰਾਂ ਨਹੀਂ ਲਾਗੂ ਕਰ ਸਕੀਆਂ, ਪਰ ਜੇ ਤੁਸੀਂ ਲਾਗੂ ਕਰ ਦਿੰਦੇ ਹੋ, ਤਾਂ ਜੋ ਤੁਸੀਂ ਇਸ ਸਿੱਖਿਆ ਕ੍ਰਾਂਤੀ ਦੇ ਵਿੱਚ ਬਦਲਾਅ ਲੈ ਕੇ ਆਂਦਾ ਹੈਗਾ, ਤਾਂ ਮੈਂ ਵਾਅਦਾ ਕਰਦੀ ਹਾਂ, ਮੈਂ ਗਰੰਟੀ ਲੈਂਦੀ ਹਾਂ, ਸਾਡੇ ਕੰਪਿਊਟਰ ਅਧਿਆਪਕ ਤੁਹਾਡੇ ਇਸ ਬਦਲਾਅ ਨੂੰ, ਤੁਹਾਡੀ ਇਸ ਕ੍ਰਾਂਤੀ ਨੂੰ ਕ੍ਰਾਂਤੀ ਦੀ ਲਹਿਰ ਬਣਾ ਦੇਣਗੇ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਪ੍ਰੋਜੈਕਟਰ, ਪੈਨਲ, ਰੋਬੋਟਿਕਸ ਲੈਬ ਨੂੰ A I ਦੀ ਮਦਦ ਨਾਲ ਅੱਗੇ ਲੈ ਕੇ ਜਾਣ ਵਾਲੇ ਕੰਪਿਊਟਰ ਅਧਿਆਪਕ ਨੇ। ਜਦੋਂ ਉਹਨਾਂ ਨੂੰ ਐਨਰਜੀ ਮਿਲੂਗੀ, ਤੁਹਾਡੇ ਵੱਲੋਂ ਤੁਹਾਡਾ ਸਹਿਯੋਗ ਮਿਲੂਗਾ, ਤੁਹਾਡਾ ਸਪੋਰਟ ਮਿਲੂਗਾ, ਤਾਂ ਉਹ ਹੋਰ ਵੀ, ਹੁਣ ਵੀ ਉਹ ਕੰਮ ਕਰ ਰਹੇ ਨੇ, ਪਰ ਫਿਰ ਉਹ ਹੋਰ ਵੀ ਜ਼ਿਆਦਾ ਐਨਰਜੀ ਦੇ ਨਾਲ ਖੁਸ਼ੀ-ਖੁਸ਼ੀ ਅੱਗੇ ਆਉਣਗੇ ਅਤੇ ਤੁਹਾਡੀ ਇਸ ਕ੍ਰਾਂਤੀ ਨੂੰ ਸਿੱਖਿਆ ਕ੍ਰਾਂਤੀ ਦੀ ਲਹਿਰ ਬਣਾਉਣਗੇ। ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦੀ ਹਾਂ ਤੇ ਗਰੰਟੀ ਵੀ ਲੈਂਦੀ ਹਾਂ, ਪ੍ਰੋਮਿਸ ਵੀ ਕਰਦੀ ਹਾਂ ਸਰ। ਤੇ ਮੇਰੀ ਬਸ ਇਹੀ ਕਹਿਣਾ ਸੀ। Thank you.